ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਅੱਜ ਆਪਾਂ ਪਹੁੰਚ ਚੁੱਕੇ ਹਾਂ ਸ਼ਮਸ਼ਾਨ ਭੂਮੀ ਜਾਲਾ ਰੋਡ ਰਾਹੋਂ ਵਿਖੇ, ਜਿੱਥੇ ਘਾਹ ਬੂਟੀ ਦੀ ਸਾਫ਼ ਸਫਾਈ ਤੇ ਬੂਟਿਆਂ ਦੀ ਸਾਫ਼ ਸਫਾਈ ਦਾ ਕੰਮ ਚੱਲ ਰਿਹਾ। ਅੱਜ ਪਿੱਪਲ ਨੂੰ ਪਾਣੀ ਦੇਣਾ। ਕੱਲ੍ਹ ਵੀ ਤਾਂ ਇੱਕ 5 ਲੀਟਰ ਦੇ ਕੇ ਸੀ, ਅੱਜ ਫੇਰ ਜਿਹੜਾ ਆਪਾਂ ਪਰਸੋਂ ਲਗਾਇਆ ਸੀ। ਸਾਡੇ ਨਾਲ ਰਕੇਸ਼ ਕੁਮਾਰ ਜੀ ਅੱਜ ਨਾਲ ਆਏ ਆ। ਗਿੱਲਾ ਭਾਜੀ ਇੱਧਰ ਗੁਡਾਈ ਕਰਦੇ ਬੂਟੇ ਦੀ, ਸਰਬਜੀਤ ਭਾਜੀ ਘਾਹ ਬੂਟੀ ਨੂੰ ਵੱਢ ਰਹੇ ਆ, ਅਸੀਂ ਇੱਧਰ ਪਾਣੀ ਦੇ ਰਹੇ ਗਮਲੇ ਪਿੱਪਲ ਦੇ ਬੂਟੇ ਨੂੰ। ਤੇ ਪਿੱਪਲ ਵਧੀਆ ਆ, ਨਵੀਂ ਕਰੁੰਬਲ ਨਿਕਲੀ ਇਹਦੀ। ਇੱਧਰ ਵੀ ਲੱਗੇ ਹੋਏ ਆ ਸਾਰੇ। ਹੈਂ? ਆਓ ਰੰਬਾ ਵਿੱਚ ਹੈਗਾ। ਪਾਣੀ ਹੋ ਬਸ ਉਹਨੂੰ ਪਾਣਾ ਜੀ, ਬਾਕੀ ਪਾਣੀ ਤਾਂ ਹੈਗਾ, ਰੰਬਾ ਹੋਣਾ ਵਿੱਚ, ਉਹ ਲੈ ਆਈਓ। ਜਿੱਦਾਂ ਗੇਲੇ ਭਾਜੀ ਕਰਦੇ ਆ। ਇਹ ਸ਼ਰੀਂਹ। ਹੋ ਜਾਂਦੀ ਸਾਫ਼ ਸਫਾਈ, ਗੁਡਾਈ। ਕੱਲ੍ਹ ਇੱਥੇ ਤੱਕ ਕਟਾਈ ਕੀਤੀ ਸੀ ਘਾਹ ਦੀ, ਅੱਜ ਆਪਾਂ ਇੱਧਰਲੇ ਪਾਸੇ ਕਰ ਰਹੇ ਹਾਂ ਸ਼ੁਰੂ ਕੰਮ। ਰਕੇਸ਼ ਕੁਮਾਰ ਜੀ। ਰਕੇਸ਼ ਕੁਮਾਰ ਜੀ ਅੱਜ ਸਾਡੇ ਨਾਲ ਪਹਿਲੇ ਦਿਨ ਬੂਟਿਆਂ ਦੀ ਗੁਡਾਈ ਕਰਦੇ ਹੋਏ।